ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਤਨਾ ਦੀ ਟੀਮ ਹੁਣ ਬਾਬਾ ਜੀ ਇੱਥੋਂ ਦੇ ਬਾਬਾ ਕੁਲਵੀਰ ਸਿੰਘ ਜੀ ਨੇ ਤੇ ਇਹ ਇੱਥੇ ਕਾਰ ਸੇਵਾ ਵਾਲਿਆਂ ਦਾ ਡੇਰਾ ਗੁਰੂ ਕਾ ਬਾਗ, ਤੇ ਆਪਾਂ ਹੁਣ ਇਹਨਾਂ ਦੇ ਨਾਲ ਸੇਵਾ ਲੈ ਕੇ ਜਾਣੀ ਆ, ਲੋੜਵੰਦ ਤੱਕ ਪਹੁੰਚਦੀ ਕਰਨੀ ਆ। ਤੇ ਬਾਬਾ ਜੀ ਨੂੰ ਪੁੱਛਾਂਗੇ ਵੀ ਆਪਾਂ ਹੁਣ ਪਹਿਲਾਂ ਕਿੱਥੇ ਜਾਣਾ ਤੇ ਕਿਹੜੇ ਕਿਹੜੇ ਜ਼ਿਆਦਾ ਇਲਾਕਾ ਪ੍ਰਭਾਵਿਤ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਾਂ ਕਿਹੜੇ ਏਰੀਏ 'ਚ ਜਾਣਾ ਪਹਿਲਾਂ ਹੁਣ?
ਆਪਾਂ ਅਜਨਾਲੇ ਏਰੀਏ ਜਾਂ ਜੱਸੜ, ਕਰਾਲੀਆਂ, ਮਾਕੋ ਵਾਲਾ।
ਅੱਛਾ ਜੀ। ਠੀਕ ਹੈ ਜੀ।
ਇੱਧਰ ਪਹੁੰਚਿਆ ਨਹੀਂ ਚਾਰਾ ਡੰਗਰਾਂ ਦਾ।
ਠੀਕ ਹੈ ਜੀ।
ਇਹ ਇਲਾਕੇ ਜਾਂ ਜੱਸੜਾਂ ਨੂੰ।
ਠੀਕ ਹੈ ਜੀ।
ਇਹ ਇਲਾਕੇ 'ਚ ਤੁਹਾਨੂੰ ਖੜਨਾ ਇੱਧਰ।
ਠੀਕ ਹੈ ਬਾਬਾ ਜੀ।
ਜਿੱਥੇ ਲੋੜ ਹੋਈ ਉੱਥੇ ਤੇ ਉਹਨਾਂ ਨੂੰ ਘਰੋਂ ਘਰ ਜਾ ਕੇ ਪੁੱਛ ਕੇ।
ਬਾਬਾ ਜੀ, ਕਿਸ ਤਰ੍ਹਾਂ ਜਾਣਾ ਪਊਗਾ ਕਿ ਆਪਾਂ ਉੱਥੇ ਤੁਰ ਕੇ ਜਾ ਸਕਦੇ?
ਨਹੀਂ, ਤੁਰ ਕੇ ਟਰੈਕਟਰ ਜਾਣ ਪਿਆ।
ਟਰੈਕਟਰ ਜਾ ਸਕਦੇ ਆ।
ਆ ਟਰੈਕਟਰ ਜਾਣ ਪਿਆ। ਹੁਣ ਪਾਣੀ ਉਦੋਂ ਘਟਿਆ ਨਾ, ਹੁਣ ਟਰੈਕਟਰ।
ਤੇ ਰਾਤ ਬਾਬਾ ਜੀ, ਰਾਤ ਦਾ ਕੀ ਸਮਾਚਾਰ ਮਿਲਿਆ ਆਪਾਂ ਨੂੰ ਵੀ ਉੱਥੇ ਪਾਣੀ ਘਟਿਆ ਜਾਂ ਕੋਈ ਫਰਕ?
ਪਾਣੀ ਉਦੋਂ ਪਿੱਛੋਂ ਘਟਿਆ ਤੇ ਗਾਂਹ ਵਧਿਆ ਇੱਧਰ ਆਣੀ ਵਾਲਾ।
ਹੋਰ ਪਾਸੇ ਵਧਿਆ ਜੀ?
ਆ ਹੋਰ ਬੰਨੇ ਦੂਜੇ ਬੰਨੇ ਵਧ ਗਿਆ।
ਯਾਨੀ ਕਿ ਰਾਤ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੈ ਉਹਨਾਂ ਕੀ ਜਿੰਨਾ ਹੈ।
ਨਹੀਂ, ਜ਼ਿਆਦਾ ਨਹੀਂ, ਉਹਨਾਂ ਹੀ ਜਿੰਨਾ।
ਠੀਕ ਹੈ ਜੀ।
ਵਾਹਿਗੁਰੂ ਖਾਲਸਾ।
ਬਾਬਾ ਜੀ, ਕਿੰਨੇ ਕੁ ਪਿੰਡ ਨੇ ਜੀ ਮਾਰੇ?
ਹਾਂਜੀ, ਪਿੰਡ ਦੇ 500-600 ਪਿੰਡ ਆ।
500-600 ਪਿੰਡ।
ਹਾਂਜੀ, 500-600 ਪਿੰਡ ਆ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਗੁਰੂ ਕਾ ਬਾਗ ਪਹੁੰਚੇ ਸੀ ਰਾਤ, ਜਿੱਥੋਂ ਸਾਨੂੰ ਬਾਬਾ ਜੀ ਨੇ ਦੱਸਿਆ ਕਿ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ, ਇਹਨਾਂ ਨੇ ਦੱਸਿਆ ਵੀ 300-400 ਪਿੰਡ ਨੇ, ਨਾਮ ਵੀ ਦੱਸੇ ਨੇ ਇਹਨਾਂ ਨੇ।
ਤੇ ਅਸੀਂ ਹੁਣ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਡੇ ਸਹਿਯੋਗੀ ਸੱਜਣਾ ਨੇ ਸਾਨੂੰ ਰਾਹਤ ਸਮੱਗਰੀ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਜੋ ਵੀ ਬਣਦਾ ਯੋਗਦਾਨ ਸੀ, ਅਸੀਂ ਪ੍ਰਭਾਵਿਤ ਜੋ ਵੀ ਇਲਾਕੇ ਨੇ, ਜੋ ਮਾਰ ਹੇਠ ਆਏ ਨੇ, ਉਹਨਾਂ ਤੱਕ ਪਹੁੰਚਾਇਆ ਜਾਵੇ ਤੇ ਉਹਨਾਂ ਦੀ ਸਹੀ ਵਰਤੋਂ ਕੀਤੀ ਜਾਵੇ। ਤੇ ਸੰਗਤ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਕਿਰਪਾ ਕਰਕੇ ਇਸ ਚੀਜ਼ ਵੱਲ ਧਿਆਨ ਦੇਣ ਕਿ ਜਿਹੜੇ ਵੀ ਪ੍ਰਭਾਵਿਤ ਜਾਂ ਜਿਨ੍ਹਾਂ ਤੱਕ ਰਸਦ ਨਹੀਂ ਪਹੁੰਚੀ, ਲੋੜਵੰਦ ਨੇ, ਉਹਨਾਂ ਤੱਕ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਜਾਵੇ। ਤੇ ਮੈਂ ਸਾਰੇ ਸਹਿਯੋਗੀ ਸੱਜਣਾ ਦਾ, ਜਿਨ੍ਹਾਂ ਨੇ ਸਾਨੂੰ ਰਸਦ ਜੋ ਰਾਹਤ ਸਮੱਗਰੀ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਹਾਰਦਿਕ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਾਬਾ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਵੀ ਪ੍ਰਭਾਵਿਤ ਇਲਾਕੇ ਨੇ ਉੱਥੇ ਸਾਨੂੰ ਇਹ ਆਪ ਹੁਣ ਲੈ ਕੇ ਜਾਣਗੇ ਤੇ ਅਸੀਂ ਵੀ ਸਾਡੀ ਸਾਰੀ ਟੀਮ ਦੇ ਨਾਲ ਆਪ ਜਾ ਕੇ ਸੇਵਾ ਕਰਾਂਗੇ ਜੀ। ਸਾਰੀ ਸੰਗਤ ਦਾ, ਸਾਰੇ ਸਹਿਯੋਗੀ ਸੱਜਣਾ ਦਾ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ। ਤੇ ਗੁਰੂ ਸਾਹਿਬ ਨੂੰ ਅਰਦਾਸ ਬੇਨਤੀ ਕਰਦੇ ਆ ਕਿ ਜੋ ਇਹ ਬਿਪਤਾ ਦੀ ਘੜੀ ਆ, ਉਸ ਦੇ ਵਿੱਚ ਜੋ ਹੜ੍ਹ ਦੀ ਮਾਰ ਹੇਠ ਆਏ ਹੋਏ ਲੋਕ, ਪਸ਼ੂ ਪੰਛੀ, ਜੋ ਵੀ ਗਰੀਬ ਗੁਰਬਾ, ਸਾਰਿਆਂ ਦੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਸੇਵਾਦਾਰਾਂ ਨੂੰ ਵੀ ਆਪਣੇ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇੱਥੇ ਆ ਕੇ ਪਤਾ ਲੱਗਦਾ ਵੀ ਇਹ ਜਿਹੜਾ ਆਪਣਾ ਵੀ ਹੁਣ ਸਾਰਿਆਂ ਕੋਲੇ ਲੰਗਰ ਦੀ ਜਿਹੜੀ ਸੇਵਾ ਵਾ ਪ੍ਰੋਪਰ ਤਰੀਕੇ ਨਾਲ ਪਹੁੰਚ ਚੁੱਕੀ ਆ। ਇਹਨਾਂ ਕੋਲੇ ਬਹੁਤ ਭੰਡਾਰ ਹੋ ਚੁੱਕਿਆ, ਜਮ੍ਹਾਂ ਵੀ ਹੋ ਚੁੱਕਿਆ ਵਾ। ਇਹਨਾਂ ਵੱਲੋਂ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਵੀਰ ਜੀ, ਸਾਡੇ ਕੋਲ ਨਾ ਜਿਹੜੀ ਸਾਡੇ ਤੇ ਹੁਣ ਮਾਰ ਪਈ ਆ, ਇਸ ਤੋਂ ਬਾਅਦ ਸਾਨੂੰ ਬਹੁਤ ਲੋੜ ਪਊਗੀ, ਡੀਜ਼ਲ ਦੀ ਲੋੜ ਪਊਗੀ ਸਾਨੂੰ, ਰੇਤਾ ਬਜਰੀ ਮਿੱਟੀ ਦੀ ਲੋੜ ਪਊਗੀ ਸਾਨੂੰ, ਟਰੈਕਟਰਾਂ ਦੀ ਲੋੜ ਪਊਗੀ ਸਾਨੂੰ, ਜ਼ਮੀਨਾਂ ਪੱਧਰੀਆਂ ਕਰਨ ਵਾਸਤੇ ਤੁਸੀਂ ਸਾਡੇ ਕੋਲ ਅਪਰੋਚ ਕਰਿਓ ਵੀ ਉਦੋਂ ਜ਼ਰੂਰ ਪਹੁੰਚਿਓ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਲਾ ਦਿਓ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਰਾਹਤ ਸਮੱਗਰੀ ਪਹੁੰਚਦੀ ਕਰਨ ਦੇ ਲਈ ਟਰਾਲੇ ਪਾਉਂਦੇ ਹੋਏ।
ਨਿਆਣੇ ਜਾਂਦੇ ਮੂਹਰੇ। ਵਾਹਿਗੁਰੂ, ਦੇਖੋ ਜੀ, ਗੋਡੇ ਗੋਡੇ ਪਾਣੀ ਹੈ ਜੀ। ਦੇਖੋ।
ਵਾਹਿਗੁਰੂ ਜੀ, ਲੈਣ ਬਣਾਓ ਲੈਣ। ਇੱਧਰ ਨਹੀਂ ਆਉਣਾ ਕਿਸੇ ਨੇ, ਉੱਥੇ ਉਹ ਆਪੇ ਪੁੰਗਾਂ ਤੇ ਫੜਾਵਾਂਗੇ।
ਬਣਾਈ ਹੋਈ ਆ।
ਦੇਖੋ ਜੀ, ਪਿੰਡ ਵਾਲਿਆਂ ਦੇ ਸਾਰੇ ਮਾਲ ਡੰਗਰ ਇੱਥੇ ਮੰਡੀ ਦੇ ਵਿੱਚ ਇਕੱਠੇ ਕੀਤੇ ਹੋਏ ਨੇ। ਬਾਬਾ ਜੀ, ਕਿਹੜਾ ਪਿੰਡ ਆ ਇਹ?
ਕਰਾਲੀਆਂ ਵੀਰ ਜੀ।
ਹਾਂਜੀ, ਕਰਾਲੀਆਂ ਪਿੰਡ ਆ ਜੀ ਇਹ।
ਕਰਾਲੀਆਂ। ਕਰਾਲੀਆਂ ਦੇ ਡੇਰਿਆਂ ਵਾਲੇ ਸਾਰੇ। ਕਰਾਲੀਆਂ ਡੇਰੇ ਕਰਕੇ ਕਰੇ ਡੇਰੇ ਆ, ਡੇਰੇ ਵਿੱਚ ਜੀ।
ਡੇਰਾ ਜੀ।
ਹਾਂ, ਜਿਹੜੇ ਤੁਸੀਂ ਤੋਰਾ ਨਾ ਨਹੀਂ ਬਾਗ ਤੋਂ,
ਬਾਗ ਤੋਂ
ਅੱਛਾ
ਉਹ ਸੱਤੀ ਤੋਰਾ ਤੋਂ।
ਅੱਛਾ ਅੱਛਾ, ਗੁਰੂ ਕੇ ਬਾਗ ਜਿਹੜਾ ਡੇਰਾ ਵਾ।
ਇਹ ਨਹੀਂ, ਇਹ ਗੁਰੂ ਕੋ ਬਣੀ ਨਹੀਂ, ਇਹ ਪਿੰਡ ਇੱਥੇ ਅਰਦਾਸ ਏਰੀਏ 'ਚ ਪੈਂਦਾ।
ਇੱਧਰੋਂ ਨਹੀਂ ਮੁੜੇ ਤੁਸੀਂ ਕਰਾਲੀਆਂ ਨੂੰ?
ਹਾਂਜੀ ਹਾਂਜੀ,
ਇੱਧਰ ਬਾਬਾ ਜੀ।
ਸਾਡੇ ਡੇਰੇ ਆ।
ਇੱਥੇ ਲੁਧਿਆਣੇ ਤੋਂ ਆਏ ਜੀ, ਸਾਡਾ ਤਾਂ ਲੁਧਿਆਣੇ ਜ਼ਿਲ੍ਹੇ ਤੋਂ ਆਏ ਅਸੀਂ।
ਲੁਧਿਆਣੇ ਤੋਂ ਆਏ?
ਲੁਧਿਆਣੇ ਜ਼ਿਲ੍ਹੇ ਤੋਂ ਆਏ ਜੀ, ਰਤਨਾ ਪਿੰਡ ਸਾਡਾ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ।
ਤੁਰੇ ਕੱਲ੍ਹ, ਤੁਰੇ ਕੱਲ੍ਹ ਦੇ ਕੱਲ੍ਹ ਦੇ।
ਹਾਂਜੀ, ਕੱਲ੍ਹ ਸਾਨੂੰ ਇੱਥੇ ਸ਼ਾਮ ਹੋ ਗਈ ਸੀਗੀ। ਅਸੀਂ ਇੱਥੇ ਆਪਣਾ ਗੁਰੂ ਕੇ ਬਾਗ ਨਹੀਂ ਗਾ ਕਿਹੜਾ ਪਿੰਡ ਆ?
ਗੁਰੂ ਕੇ ਬਾਗ, ਠੀਕ।
ਗੁਰੂ ਕੇ ਬਾਗ, ਉੱਥੇ ਮੋੜੇ ਮੋੜੇ ਪਿੰਡ ਰੁਕੇ ਸੀ। ਉਹ ਨਹੀਂ ਨਹੀਂ, ਟੋਚਨ ਪਾਲਾ ਯਾਰ ਇਹਨੂੰ ਕਾਹਨੂੰ ਤੁਸੀਂ ਉਹਦੇ ਨਾਲ ਕੋਈ ਬੈਕ ਨਾ ਮੂਹਰੇ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਰਤਨ ਜ਼ਿਲ੍ਹਾ ਲੁਧਿਆਣਾ ਤੋਂ ਸਮੂਹ ਗ੍ਰਾਮ ਪੰਚਾਇਤ ਤੇ ਪਿੰਡ ਦੇ ਸਾਰੇ ਨੌਜਵਾਨ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਰਾਹਤ ਸਮੱਗਰੀ ਲੈ ਕੇ ਆਏ ਸੀ, ਜਿਸ ਦੇ ਵਿੱਚ ਸਾਡੇ ਪਿੰਡ ਦੇ ਜਿੰਨੇ ਵੀ ਗਵਾਂਢੀ ਪਿੰਡ ਨੇ, ਉਹਨਾਂ ਨੇ ਖਾਸ ਤੌਰ ਤੇ NRI ਵੀਰਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਪਰਿਵਾਰ ਇਸ ਵਿਪਤਾ ਦੀ ਘੜੀ 'ਚ ਨੇ, ਪ੍ਰਮਾਤਮਾ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਜਿਹੜੇ ਵੀਰ ਇਸ ਘੜੀ ਦੇ ਵਿੱਚ ਸੇਵਾ ਨਿਭਾ ਰਹੇ ਨੇ, ਪ੍ਰਮਾਤਮਾ ਉਹਨਾਂ ਤੇ ਵੀ ਚੜ੍ਹਦੀ ਕਲਾ ਬਖਸ਼ੇ। ਤੇ ਨਾਲ ਦੀ ਨਾਲ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਹੁਣ ਚੋਕਰ, ਅਚਾਰ ਤੇ ਕਿਸਾਨ ਵੀਰਾਂ ਦੇ ਲਈ ਹੁਣ ਜਦੋਂ ਪਾਣੀ ਉਤਰਨਾ ਤਾਂ ਉਹਨਾਂ ਦੇ ਖੇਤਾਂ ਦੇ ਲਈ ਜਿਹੜਾ ਸਹੀ ਕਰਨ ਦੇ ਲਈ ਡੀਜ਼ਲ ਦੀ ਵੀ ਬਹੁਤ ਲੋੜ ਪੈਣੀ ਆ। ਸੋ ਅੱਗੇ ਤੋਂ ਅਸੀਂ ਹੁਣ ਜਦੋਂ ਬਾਬਾ ਜੀ ਦੇ ਕੈਂਪ ਦੇ ਵਿੱਚ ਜਿਹੜੀ ਲੈ ਕੇ ਆਵਾਂਗੇ ਸਮੱਗਰੀ, ਉਹਦੇ ਵਿੱਚ ਚੋਕਰ, ਤੂੜੀ, ਅਚਾਰ ਵਗੈਰਾ ਤੇ ਡੀਜ਼ਲ ਦੀ ਸੇਵਾ ਕਰਾਵਾਂਗੇ ਜੀ। ਤੇ ਨਾਲ ਦੀ ਨਾਲ ਮੈਂ ਬੇਨਤੀ ਕਰੂੰਗਾ, ਸਾਡੇ ਜਿਹੜੇ ਵੀਰਾਂ ਨੇ ਸਾਨੂੰ ਸਹਿਯੋਗ ਦਿੱਤਾ, ਉਹ ਅੱਗੇ ਤੋਂ ਵੀ ਸਾਨੂੰ ਸਹਿਯੋਗ ਦੇਣਗੇ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।